ਠੰਡ 'ਚ ਪੈਂਦੀ ਧੁੰਦ ਦੇ ਵਿਚਾਲੇ ਖੜ ਕੇ ਸਰਵਣ ਸਿੰਘ ਪੰਧੇਰ ਦੇ ਵੱਲੋਂ ਕੇਂਦਰ ਸਰਕਾਰ ਨੂੰ ਦਿੱਤੀ ਸਿੱਧੀ ਚੇਤਾਵਨੀ, ਕਹਿਤਾ ਕਿ ਹੁਣ ਮੋਦੀ ਸਰਕਾਰ ਦੀਆਂ ਜੜ੍ਹਾਂ ਹਿਲਾ ਦੇਵਾਂਗੇ। ਆਖਰ ਕਿਹੜੀ ਚਾਲ ਕੇਂਦਰ ਦੀ ਸਰਵਣ ਸਿੰਘ ਪੰਧੇਰ ਦੇ ਵੱਲੋਂ ਫੇਲ ਕਰ ਦਿੱਤੀ, ਕਿਹੜੀ ਚਾਲ ਦਾ ਪਰਦਾ ਫਾਸ਼ ਕਰ ਦਿੱਤਾ ਤੇ ਕਿਸ ਤਰੀਕੇ ਦੀ ਰਣਨੀਤੀ ਬਣਾ ਲਈ ਗਈ ਹੈ ਜੋ ਕੇਂਦਰ ਸਰਕਾਰ ਦੀਆਂ ਜੜ੍ਹਾਂ ਹਿਲਾਉਣ ਨੂੰ ਹੁਣ ਕਿਸਾਨ ਤਿਆਰ ਬਰ ਤਿਆਰ ਹੋ ਚੁੱਕੇ ਨੇ। ਬਸ ਫੈਸਲੇ ਦੀ ਘੜੀ ਆ, ਇੱਕ ਦਿਨ ਹੋਰ, ਉਸ ਤੋਂ ਬਾਅਦ ਕੇਂਦਰ ਦੀਆਂ ਜੜ੍ਹਾਂ ਹਿੱਲ ਜਾਣਗੀਆਂ, ਡਰ ਜਾਵੇਗੀ ਕੇਂਦਰ ਸਰਕਾਰ, ਕਿਸਾਨੀ ਮਸਲੇ ਦਾ ਹੱਲ ਨਿਕਲ ਜਾਵੇਗਾ। ਸਰਵਣ ਸਿੰਘ ਪੰਧੇਰ ਨੇ ਅਜਿਹਾ ਕੀ ਆਖ ਦਿੱਤਾ, ਸੁਣੋ ਫਿਰ।
ਮੈਂ ਸਰਵਣ ਸਿੰਘ ਪੰਧੇਰ ਦਿੱਲੀ ਅੰਦੋਲਨ ਦੋ ਦਾ ਆਗੂ ਬੋਲ ਰਿਹਾ ਜੀ। ਔਰ ਜਿਵੇਂ ਮੋਦੀ ਸਰਕਾਰ ਨੇ ਅੜੀਅਲ ਰਵੱਈਆ ਅਪਣਾ ਲਿਆ, ਜਿਵੇਂ ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ ਵੀ ਸਾਨੂੰ ਏਅਰ ਐਂਬੂਲੈਂਸ ਦੇਣ, ਅਰਧ ਸੈਨਿਕ ਫੋਰਸ ਦੇਣ ਤੱਕ ਆਫਰ ਆਈ ਔਰ ਅਸੀਂ ਨਹੀਂ ਮੰਨੀ ਕੇਂਦਰ ਦੀ, ਉਹਨਾਂ ਦਾ ਆਪਣਾ ਕਹਿਣਾ ਵੀ ਇਹ ਪੰਜਾਬੀਆਂ ਨੂੰ ਲੜਾਉਣ ਵਾਲੀ ਗੱਲ ਸੀ। ਦੂਜਾ, ਕੇਂਦਰ ਨੇ ਹੋਰ ਹਮਲਾ ਵਿੱਢਿਆ, ਜਿਹੜਾ ਹੁਣ ਕਹਿੰਦੇ ਆ ਵੀ ਸਾਨੂੰ ਨੈਸ਼ਨਲ ਹਾਈਵੇ ਵਾਸਤੇ ਜਿਹੜੀ ਕਾਰਪੋਰੇਟ ਮਾਡਲ ਤਹਿਤ ਬਣ ਰਹੀ ਆ ਵੀ ਹੋਰ ਜ਼ਮੀਨਾਂ ਚਾਹੀਦੀਆਂ ਵਾ, ਇਹ ਵੀ ਪੰਜਾਬੀਆਂ ਨੂੰ ਲੜਾਉਣ ਦਾ ਵਿਸ਼ਾ ਵਾ। ਕਿਸਾਨਾਂ ਨੂੰ ਮੁਆਵਜ਼ਾ ਦਿੱਤੇ ਬਗੈਰ ਜ਼ਬਰਦਸਤੀ ਪੰਜਾਬ ਦੇ ਵਿੱਚੋਂ ਜ਼ਮੀਨਾਂ ਨਹੀਂ ਖੁੱਸਣ ਦਿਆਂਗੇ। ਜਿੱਥੇ ਜਿੱਥੇ ਜ਼ਬਰਦਸਤੀ ਸਰਕਾਰ ਧੱਕੇ ਨਾਲ ਜ਼ਮੀਨ ਖੋਹਣਾ ਚਾਹੁੰਦੀ ਆ, ਉੱਥੇ ਉੱਥੇ ਕਿਸਾਨਾਂ ਨੂੰ ਡਟ ਕੇ ਪੰਜਾਬੀਆਂ ਨੂੰ ਇਹਦਾ ਵਿਰੋਧ ਕਰਨਾ ਚਾਹੀਦਾ। ਜਿਵੇਂ ਪ੍ਰਚਾਰ ਆਪਣੇ ਵੱਡੀਆਂ ਅਖਬਾਰਾਂ ਨੇ ਦੇਸ਼ ਦੀਆਂ ਨੇ ਛਾਪਿਆ ਵੀ ਪੰਜਾਬ ਦੀਆਂ ਜ਼ਮੀਨਾਂ ਤੇ ਹੁਣ ਸ਼ਹਿਰ ਉੱਗ ਰਹੇ ਨੇ, ਪੰਜਾਬ ਦੀਆਂ ਜ਼ਮੀਨਾਂ ਇਹ ਜਿਹੜੇ ਪ੍ਰੋਜੈਕਟ ਨੇ ਪੰਜਾਬ ਦੇ ਵਿੱਚ ਭਾਰਤ ਵੱਲੋਂ ਵੱਡਾ ਹਿੱਸਾ ਜ਼ਮੀਨਾਂ ਦਾ ਸਾਡਾ ਖੋਹ ਕੇ ਲੈ ਚੁੱਕੇ ਨੇ, ਇਹ ਜ਼ਮੀਨਾਂ ਸਾਨੂੰ ਨਹੀਂ ਦੇਣੀਆਂ ਚਾਹੀਦੀਆਂ। ਇਹਦੇ ਨਾਲ ਦੀ ਨਾਲ ਜਿਹੜਾ ਦੋਵਾਂ ਫੋਰਮਾਂ ਨੇ ਫੈਸਲਾ ਕਰ ਲਿਆ ਵੀ ਡੱਲੇਵਾਲ ਸਾਹਿਬ ਕਿਸੇ ਕਿਸਮ ਦੀ ਮੈਡੀਕਲ ਸਹਾਇਤਾ ਨਹੀਂ ਲੈਣਗੇ। ਇਹਦੇ ਨਾਲ ਨਾਲ ਜਿਹੜੀ ਅੱਜ ਮੀਟਿੰਗ ਸੀ ਪੰਚਕੂਲੇ ਕਮੇਟੀ ਦੀ, ਉਹਦਾ ਫੈਸਲਾ ਦੋਵੇਂ ਫੋਰਮ ਕਰ ਚੁੱਕੇ ਸੀ ਵੀ ਇਹ ਕਮੇਟੀ ਸਾਡੇ ਮਸਲਿਆਂ ਦਾ ਹੱਲ ਨਹੀਂ ਹੋਗੀ, ਇਹ ਕਮੇਟੀਆਂ 'ਚ ਉਲਝਾਉਣਾ ਚਾਹੁੰਦੇ ਨੇ ਨਾ, ਇਹ ਸਾਡਾ ਜਿਹੜਾ ਬਾਰਾਂ ਮੰਗਾਂ ਨੇ ਇਹ ਅਦਾਲਤਾਂ ਦਾ ਵਿਸ਼ਾ ਹੈਗਾ ਵਾ, ਇਹ ਤਾਂ ਪੋਲੀਟੀਕਲ ਟਾਕ ਦਾ ਵਿਸ਼ਾ ਵਾ, ਜਿੱਤੇ ਮੋਦੀ ਸਰਕਾਰ ਅੜੀਅਲ ਰਵੱਈਆ ਅਪਣਾ ਕੇ ਬੈਠੀ ਹੋਈ ਆ। ਅਸੀਂ ਫੇਰ ਅਪੀਲ ਕਰਦੇ ਹਾਂ ਪੰਜਾਬ ਦੇ ਸਮੁੱਚੇ ਗਾਇਕਾਂ ਨੂੰ, ਇੱਕ ਬਹੁਤ ਵੱਡਾ ਹਿੱਸਾ ਕਿਸਾਨਾਂ ਦਾ ਦਿੱਲੀ ਅੰਦੋਲਨ ਦੋ ਦੀ ਸਪੋਰਟ ਵਿੱਚ ਖੜਾ ਵਾ ਔਰ ਲਗਾਤਾਰ ਸਪੋਰਟ ਕਰ ਰਿਹਾ, ਰਹਿੰਦਿਆਂ ਨੂੰ ਵੀ ਅਪੀਲ ਕਰਦੇ ਹਾਂ ਵੀ ਉਹ ਕਿਸਾਨਾਂ ਦੇ ਅੰਦੋਲਨ ਦੇ ਹੱਕ 'ਚ ਬੋਲਣ, ਭਾਵੇਂ ਦਲਜੀਤ ਦੋਸਾਂਝ ਤੇ ਕੋਈ ਹੋਰ ਵੀ ਹੋਵੇ। ਇਹਦੀ ਨਾਲ ਦੀ ਨਾਲ ਕੱਲ੍ਹ ਪਈ ਖਨੌਰੀ ਚਲੋ, ਇਹ ਨਾਰੇ ਨੂੰ ਬੁਲੰਦ ਕਰੋ। ਕੱਲ੍ਹ ਵੱਡੀ ਮਹਾਪੰਚਾਇਤ ਆ ਉੱਥੇ। ਇਹ ਤੋਂ ਗਾਹਾਂ ਜੇ ਮੋਦੀ ਸਰਕਾਰ ਨੂੰ ਹਿਲਾਉਣਾ, ਇਹ ਖਨੌਰੀ ਦਾ ਇਕੱਠ ਮੋਦੀ ਸਰਕਾਰ ਦੀਆਂ ਜੜ੍ਹਾਂ ਹਿਲਾ ਦੂਗਾ। ਅਰੇ ਦੋ ਗਾਹਾਂ ਛੇ ਨੂੰ ਸ਼ੰਭੂ ਬਾਰਡਰ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾਊਗਾ, ਜਿਨ੍ਹਾਂ ਦੀ ਬਾਣੀ ਕਹਿੰਦੀ ਆ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ। ਜਿਹੜੀ ਮੋਦੀ ਸਰਕਾਰ ਇੱਥੇ ਹਿੰਦੂਆਂ ਤੇ ਸਿੱਖਾਂ ਦੇ ਵਿੱਚ ਪਾੜਾ ਪਾਉਣਾ ਚਾਹੁੰਦੀ ਆ, ਦਲਿਤਾਂ ਸਵਰਨਾਂ ਦੇ ਵਿੱਚ ਪਾੜਾ ਪਾਉਣੀ ਚਾਹੀਦੀ ਆ, ਗੁਰੂ ਸਾਹਿਬ ਦੇ ਉਹ ਦੱਸੇ ਮਾਰਗ ਤੇ ਚੱਲਣ ਦਾ ਅਸੀਂ ਪ੍ਰਣ ਲਈਏ ਛੇ ਨੂੰ ਸ਼ੰਭੂ ਦੇ ਵਿੱਚ, ਔਰ ਇਹ ਮੋਰਚਾ ਜਿੱਤਣ ਦਾ ਅਹਿਦ ਕਰੀਏ ਵੀ ਕਾਰਪੋਰੇਟ ਭਜਾਓ। ਮੈਂ ਸਰਵਣ ਸਿੰਘ ਪੰਧੇਰ ਦਿੱਲੀ ਅੰਦੋਲਨ ਦੋ ਦਾ ਆਗੂ ਬੋਲ ਰਿਹਾ ਜੀ। ਔਰ ਜਿਵੇਂ ਮੋਦੀ ਸਰਕਾਰ ਨੇ ਅੜੀਅਲ ਰਵੱਈਆ ਅਪਣਾ ਲਿਆ, ਜਿਵੇਂ ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ ਵੀ ਸਾਨੂੰ ਏਅਰ ਐਂਬੂਲੈਂਸ ਦੇਣ, ਅਰਧ ਸੈਨਿਕ ਫੋਰਸ ਦੇਣ ਤੱਕ ਆਫਰ ਆਈ ਔਰ ਅਸੀਂ ਨਹੀਂ ਮੰਨੀ ਕੇਂਦਰ ਦੀ, ਉਹਨਾਂ ਦਾ ਆਪਣਾ ਕਹਿਣਾ ਵੀ ਇਹ ਪੰਜਾਬੀਆਂ ਨੂੰ ਲੜਾਉਣ ਵਾਲੀ ਗੱਲ ਸੀ। ਦੂਜਾ ਕੇਂਦਰ ਨੇ ਹੋਰ ਹਮਲਾ ਵਿੱਢਿਆ, ਜਿਹੜਾ ਹੁਣ ਕਹਿੰਦੇ ਆ ਵੀ ਸਾਨੂੰ ਨੈਸ਼ਨਲ ਹਾਈਵੇ ਵਾਸਤੇ ਜਿਹੜੀ ਕਾਰਪੋਰੇਟ ਮਾਡਲ ਤਹਿਤ ਬਣ ਰਹੀ ਆ ਵੀ ਹੋਰ ਜ਼ਮੀਨਾਂ ਚਾਹੀਦੀਆਂ ਵਾ, ਇਹ ਵੀ ਪੰਜਾਬੀਆਂ ਨੂੰ ਲੜਾਉਣ ਦਾ ਵਿਸ਼ਾ ਵਾ। ਕਿਸਾਨਾਂ ਨੂੰ ਮੁਆਵਜ਼ਾ ਦਿੱਤੇ ਬਗੈਰ ਜ਼ਬਰਦਸਤੀ ਪੰਜਾਬ ਦੇ ਵਿੱਚੋਂ ਜ਼ਮੀਨਾਂ ਨਹੀਂ ਖੁੱਸਣ ਦਿਆਂਗੇ। ਜਿੱਥੇ ਜਿੱਥੇ ਜ਼ਬਰਦਸਤੀ ਸਰਕਾਰ ਧੱਕੇ ਨਾਲ ਜ਼ਮੀਨ ਖੋਹਣਾ ਚਾਹੁੰਦੀ ਆ, ਉੱਥੇ ਉੱਥੇ ਕਿਸਾਨਾਂ ਨੂੰ ਡਟ ਕੇ ਪੰਜਾਬੀਆਂ ਨੂੰ ਇਹਦਾ ਵਿਰੋਧ ਕਰਨਾ ਚਾਹੀਦਾ। ਜਿਵੇਂ ਪ੍ਰਚਾਰ ਆਪਣੇ ਵੱਡੀਆਂ ਅਖਬਾਰਾਂ ਨੇ ਦੇਸ਼ ਦੀਆਂ ਨੇ ਛਾਪਿਆ ਵੀ ਪੰਜਾਬ ਦੀਆਂ ਜ਼ਮੀਨਾਂ ਤੇ ਹੁਣ ਸ਼ਹਿਰ ਉੱਗ ਰਹੇ ਨੇ, ਪੰਜਾਬ ਦੀਆਂ ਜ਼ਮੀਨਾਂ ਇਹ ਜਿਹੜੇ ਪ੍ਰੋਜੈਕਟ ਨੇ ਪੰਜਾਬ ਦੇ ਵਿੱਚ ਭਾਰਤ ਵੱਲੋਂ ਵੱਡਾ ਹਿੱਸਾ ਜ਼ਮੀਨਾਂ ਦਾ ਸਾਡਾ ਖੋਹ ਕੇ ਲੈ ਚੁੱਕੇ ਨੇ, ਇਹ ਜ਼ਮੀਨਾਂ ਸਾਨੂੰ ਨਹੀਂ ਦੇਣੀਆਂ ਚਾਹੀਦੀਆਂ। ਇਹਦੇ ਨਾਲ ਦੀ ਨਾਲ ਜਿਹੜਾ ਦੋਵਾਂ ਫੋਰਮਾਂ ਨੇ ਫੈਸਲਾ ਕਰ ਲਿਆ ਵੀ ਡੱਲੇਵਾਲ ਸਾਹਿਬ ਕਿਸੇ ਕਿਸਮ ਦੀ ਮੈਡੀਕਲ ਸਹਾਇਤਾ ਨਹੀਂ ਲੈਣਗੇ। ਇਹਦੇ ਨਾਲ ਨਾਲ ਜਿਹੜੀ ਅੱਜ ਮੀਟਿੰਗ ਸੀ ਪੰਚਕੂਲੇ ਕਮੇਟੀ ਦੀ, ਉਹਦਾ ਫੈਸਲਾ ਦੋਵੇਂ ਫੋਰਮ ਕਰ ਚੁੱਕੇ ਸੀ ਵੀ ਇਹ ਕਮੇਟੀ ਸਾਡੇ ਮਸਲਿਆਂ ਦਾ ਹੱਲ ਨਹੀਂ ਹੋਗੀ, ਇਹ ਕਮੇਟੀਆਂ 'ਚ ਉਲਝਾਉਣਾ ਚਾਹੁੰਦੇ ਨੇ ਨਾ, ਇਹ ਸਾਡਾ ਜਿਹੜਾ ਬਾਰਾਂ ਮੰਗਾਂ ਨੇ ਇਹ ਅਦਾਲਤਾਂ ਦਾ ਵਿਸ਼ਾ ਹੈਗਾ ਵਾ, ਇਹ ਤਾਂ ਪੋਲੀਟੀਕਲ ਟਾਕ ਦਾ ਵਿਸ਼ਾ ਵਾ, ਜਿੱਤੇ ਮੋਦੀ ਸਰਕਾਰ ਅੜੀਅਲ ਰਵੱਈਆ ਅਪਣਾ ਕੇ ਬੈਠੀ ਹੋਈ ਆ। ਅਸੀਂ ਫੇਰ ਅਪੀਲ ਕਰਦੇ ਹਾਂ ਪੰਜਾਬ ਦੇ ਸਮੁੱਚੇ ਗਾਇਕਾਂ ਨੂੰ, ਇੱਕ ਬਹੁਤ ਵੱਡਾ ਹਿੱਸਾ ਕਿਸਾਨਾਂ ਦਾ ਦਿੱਲੀ ਅੰਦੋਲਨ ਦੋ ਦੀ ਸਪੋਰਟ ਵਿੱਚ ਖੜਾ ਵਾ ਔਰ ਲਗਾਤਾਰ ਸਪੋਰਟ ਕਰ ਰਿਹਾ, ਰਹਿੰਦਿਆਂ ਨੂੰ ਵੀ ਅਪੀਲ ਕਰਦੇ ਹਾਂ ਵੀ ਉਹ ਕਿਸਾਨਾਂ ਦੇ ਅੰਦੋਲਨ ਦੇ ਹੱਕ 'ਚ ਬੋਲਣ, ਭਾਵੇਂ ਦਲਜੀਤ ਦੋਸਾਂਝ ਤੇ ਕੋਈ ਹੋਰ ਵੀ ਹੋਵੇ। ਇਹਦੀ ਨਾਲ ਦੀ ਨਾਲ ਕੱਲ੍ਹ ਪਈ ਖਨੌਰੀ ਚਲੋ, ਇਹ ਨਾਰੇ ਨੂੰ ਬੁਲੰਦ ਕਰੋ। ਕੱਲ੍ਹ ਵੱਡੀ ਮਹਾਪੰਚਾਇਤ ਆ ਉੱਥੇ। ਇਹ ਤੋਂ ਗਾਹਾਂ ਜੇ ਮੋਦੀ ਸਰਕਾਰ ਨੂੰ ਹਿਲਾਉਣਾ, ਇਹ ਖਨੌਰੀ ਦਾ ਇਕੱਠ ਮੋਦੀ ਸਰਕਾਰ ਦੀਆਂ ਜੜ੍ਹਾਂ ਹਿਲਾ ਦੂਗਾ। ਅਰੇ ਦੋ ਗਾਹਾਂ ਛੇ ਨੂੰ ਸ਼ੰਭੂ ਬਾਰਡਰ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾਊਗਾ, ਜਿਨ੍ਹਾਂ ਦੀ ਬਾਣੀ ਕਹਿੰਦੀ ਆ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ। ਜਿਹੜੀ ਮੋਦੀ ਸਰਕਾਰ ਇੱਥੇ ਹਿੰਦੂਆਂ ਤੇ ਸਿੱਖਾਂ ਦੇ ਵਿੱਚ ਪਾੜਾ ਪਾਉਣਾ ਚਾਹੁੰਦੀ ਆ, ਦਲਿਤਾਂ ਸਵਰਨਾਂ ਦੇ ਵਿੱਚ ਪਾੜਾ ਪਾਉਣੀ ਚਾਹੀਦੀ ਆ, ਗੁਰੂ ਸਾਹਿਬ ਦੇ ਉਹ ਦੱਸੇ ਮਾਰਗ ਤੇ ਚੱਲਣ ਦਾ ਅਸੀਂ ਪ੍ਰਣ ਲਈਏ ਛੇ ਨੂੰ ਸ਼ੰਭੂ ਦੇ ਵਿੱਚ, ਔਰ ਇਹ ਮੋਰਚਾ ਜਿੱਤਣ ਦਾ ਅਹਿਦ ਕਰੀਏ ਵੀ ਕਾਰਪੋਰੇਟ ਭਜਾਓ ਤੇ ਦੇਸ਼ ਬਚਾਓ ਦਾ ਨਾਰਾ ਲਾਈਏ। ਸਾਨੂੰ ਆਸ ਹੈ ਸਾਡੀ ਅਪੀਲ ਨੂੰ ਪੰਜਾਬੀ ਪੂਰਾ ਪਹਿਰਾ ਦੇਣਗੇ।
ਸਰਵਣ ਸਿੰਘ ਪੰਧੇਰ ਕਿਸਾਨ ਆਗੂ ਦੇ ਵੱਲੋਂ ਕਿਹਾ ਗਿਆ ਕਿ ਕਿਸ ਤਰੀਕੇ ਦੀਆਂ ਚਾਲਾਂ ਕੇਂਦਰ ਸਰਕਾਰ ਚੱਲ ਰਹੀ ਆ, ਪਰ ਉਹਨਾਂ ਚਾਲਾਂ ਦਾ ਅਸੀਂ ਪਰਦਾ ਫਾਸ਼ ਕਰ ਦਿੱਤਾ, ਉਹ ਚਾਲਾਂ ਅਸੀਂ ਚੱਲਣ ਨਹੀਂ ਦੇਵਾਂਗੇ। ਕਿਸਾਨਾਂ ਨੂੰ ਅਪੀਲ ਕਰ ਦਿੱਤੀ ਗਈ ਹੈ ਕਿ ਜਿੱਥੇ ਵੀ ਜ਼ਮੀਨਾਂ ਹਥਿਆਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ ਤਾਂ ਉੱਥੇ ਹੀ ਡਟ ਕੇ ਮੁਕਾਬਲਾ ਕਰੋ, ਡਟ ਕੇ ਖੜ ਜਾਓ। ਤੇ ਨਾਲ ਚਾਰ ਜਨਵਰੀ ਨੂੰ ਜੋ ਖਨੌਰੀ ਬਾਰਡਰ ਦੇ ਉੱਤੇ ਵੱਡਾ ਇਕੱਠ ਰੱਖਿਆ ਗਿਆ, ਇਹ ਇਕੱਠ ਕੇਂਦਰ ਦੀਆਂ ਜੜ੍ਹਾਂ ਹਿਲਾ ਦੇਵੇਗਾ। ਤਾਂ ਖਨੌਰੀ ਬਾਰਡਰ ਦੇ ਉੱਤੇ ਵੱਧ ਤੋਂ ਵੱਧ ਕਿਸਾਨ ਲੀਡਰਾਂ ਨੂੰ, ਵੱਧ ਤੋਂ ਵੱਧ ਕਿਸਾਨ ਕਿਸਾਨ ਲੀਡਰਾਂ ਵੱਲੋਂ ਵੱਧ ਤੋਂ ਵੱਧ ਕਿਸਾਨਾਂ ਨੂੰ, ਆਮ ਲੋਕਾਂ ਨੂੰ, ਦੁਕਾਨਦਾਰਾਂ ਨੂੰ, ਵਪਾਰੀਆਂ ਨੂੰ, ਹਰ ਵਰਗ ਦੇ, ਹਰ ਕਿੱਤੇ ਦੇ ਨਾਲ ਜੁੜੇ ਹੋਏ ਲੋਕਾਂ ਨੂੰ ਅਪੀਲ ਕਰ ਦਿੱਤੀ ਆ ਕਿ ਖਨੌਰੀ ਬਾਰਡਰ ਦੇ ਉੱਤੇ ਪਹੁੰਚੋ ਤੁਸੀਂ। ਲੱਖਾਂ ਦਾ ਇਕੱਠ ਹੋਣ ਵਾਲਾ ਖਨੌਰੀ ਬਾਰਡਰ ਦੇ ਉੱਤੇ ਜਗਜੀਤ ਸਿੰਘ ਡੱਲੇਵਾਲ ਵੀ ਅਪੀਲ ਕਰ ਚੁੱਕੇ ਨੇ, ਉਹ ਵੀ ਕਹਿ ਚੁੱਕੇ ਨੇ ਕਿ ਮੈਂ ਲੋਕਾਂ ਦੇ ਦਰਸ਼ਨ ਕਰਨਾ ਚਾਹੁੰਦਾ, ਮੈਂ ਵੱਡਾ ਇਕੱਠ ਦੇਖਣਾ ਚਾਹੁੰਦਾ। ਉਨਤਾਲੀਵੇਂ ਦਿਨ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਹੋ ਚੁੱਕਿਆ, ਪਰ ਹਲੇ ਤੱਕ ਵੀ ਕੇਂਦਰ ਸਰਕਾਰ ਦੇ ਵੱਲੋਂ ਕੋਈ ਸੱਦਾ, ਕੋਈ ਸੁਨੇਹਾ, ਕੋਈ ਅਜਿਹੀ ਖਬਰ ਨਹੀਂ ਆਈ ਜਿਸ ਦੇ ਨਾਲ ਕਿਸਾਨਾਂ ਦੇ ਜ਼ਖਮਾਂ ਦੇ ਉੱਤੇ ਮੱਲਮ ਲੱਗ ਸਕੇ। ਕਿਸਾਨ ਜਿਹੜੇ ਨੇ ਲਗਾਤਾਰ ਆਪਣੀਆਂ ਮੰਗਾਂ ਜਿਹੜੀਆਂ ਨੇ, ਮੰਗਾਂ ਸਿਰਫ ਉਹੀ ਨੇ ਜਿਹੜੀਆਂ ਮੰਨੀਆਂ ਹੋਈਆਂ ਨੇ, ਕੁਝ ਮੰਗਾਂ ਜਿਹੜੀਆਂ ਐਡ ਹੋ ਚੁੱਕੀਆਂ ਨੇ, ਪਰ ਮੰਨੀਆਂ ਹੋਈਆਂ ਮੰਗਾਂ ਲਾਗੂ ਕਰਵਾਉਣ ਦੇ ਲਈ ਕਿਸਾਨ ਬਾਰਡਰਾਂ ਦੇ ਉੱਤੇ ਡਟੇ ਹੋਏ ਨੇ, ਪਰ ਹਲੇ ਵੀ ਕਿਸਾਨੀ ਮਸਲੇ ਦਾ ਹੱਲ ਨਿਕਲਦਾ ਹੋਇਆ ਨਜ਼ਰ ਨਹੀਂ ਆ ਰਿਹਾ। ਜਿਸ ਤਰੀਕੇ ਦੇ ਨਾਲ ਕੇਂਦਰ ਦੇ ਮੰਤਰੀਆਂ ਦੇ ਬਿਆਨਬਾਜ਼ੀਆਂ ਆ ਰਹੀਆਂ ਨੇ, ਖੇਤੀਬਾੜੀ ਮੰਤਰੀ ਦਾ ਬਿਆਨ ਆਇਆ, ਤਾਂ ਅਜਿਹੇ ਬਿਆਨਾਂ ਤੋਂ